बोल बालाजी महाराज
की जय।
बोल सलासर धाम की जय।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
बोल बालाजी महाराज
की ਜੈ।
ਜੈਕਾਰਾ ਸਲਾਸਰ ਜੀ ਦਾ, ਬੋਲ
ਸੱਚੇ ਦਰਬਾਰ ਕੀ ਜੈ।
मनोजवं वातात्मजं वानरयूथमुख्यं श्रीरामदूतं शरणं प्रपद्ये। निश्चय प्रेम प्रतीत ते विनय करे सनमान। ते के कारज सकल शुभ सिद्ध करे हनुमान। सियावर राम जय जय राम, मेरे प्रभु राम जय जय राम, मेरे मन बसियो सीताराम। मंगल भवन अमंगल हारी, धरहु दशरथ अजिर बिहारी। दीन दयाल बिजु संभारी, हरहु नाथ मम संकट भारी। श्री राम जय राम जय जय राम, श्री राम जय राम जय जय राम। मेरे मन बसियो
सीताराम।
मेरे मन बसियो सीताराम। बोल पवन सुत हनुमान की जय। रामचंद्र भगवान की जय।
बोलो बालाजी महाराज की
जय। बोल सलासर धाम की जय।
ਜੈਕਾਰਾ ਸ਼੍ਰੀ ਬਾਲਾ ਜੀ ਦਾ।
बोल साचे दरबार की जय।
बोल सियावर रामचंद्र महाराज की जय। बोल सलासर बालाजी महाराज की जय।
अंजनी के लाल की जय। मलांगं सीता समारोपित वाम भागं रघुवंशनाथकं। रामचंद्र भगवान की जय। सीता मैया श्री लक्ष्मण जी की जय।
की जय।
पवन सुत हनुमान श्री बालाजी
की जय। महाराज की जय। धाम की जय।
शंकर भगवान श्री राधा कृष्ण भगवान 33 करोड़ देवी देवताओं की
की जय। की जय। जय।
बोलो सियावर रामचंद्र की जय। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ। ਜਨ ਕਲਿਆਣ ਸੁਸਾਇਟੀ ਸਮਾਣਾ ਵੱਲੋਂ 25 ਮਈ ਨੂੰ 10ਵਾਂ ਵਿਸ਼ਾਲ ਭਵਯ ਜਾਗਰਣ ਬਾਲਾ ਜੀ ਦਾ ਅੱਗਰਵਾਲ ਧਰਮਸ਼ਾਲਾ ਸਮਾਣਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਲਈ ਅੱਜ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ, ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਇਸ ਕਾਰਡ ਦਾ ਨਿਮੰਤਰਣ ਪੱਤਰ ਭੇਂਟ ਕੀਤਾ ਗਿਆ ਹੈ ਸਾਰੇ ਹੀ ਮੈਂਬਰਾਂ ਵੱਲੋਂ। 25 ਮਈ ਦਿਨ ਸ਼ਨੀਵਾਰ, ਅੱਗਰਵਾਲ ਧਰਮਸ਼ਾਲਾ ਸਮਾਣਾ, ਸਾਰੇ ਹੀ ਭਗਤਾਂ ਵਾਸਤੇ ਅਟੂਟ ਭੰਡਾਰੇ ਦੀ ਵਿਵਸਥਾ ਵੀ ਕੀਤੀ ਗਈ ਹੈ। ਜੋਤੀ ਪ੍ਰਚੰਡ ਤਪਸਵੀ ਸੰਤ ਨਰਾਇਣਪੁਰੀ ਜੀ ਮਹਾਰਾਜ ਜੀ ਵੱਲੋਂ ਕੀਤੀ ਜਾਏਗੀ। ਇਸ ਦੇ ਨਾਲ ਹੀ ਭਜਨ ਗਾਇਕ ਪ੍ਰਵਿੰਦਰ ਪਲਕ ਜੀ ਫਤਿਹਾਬਾਦ ਤੋਂ, ਬਹਾਦਰ ਸੈਣੀ ਜੀ ਕੈਥਲ ਤੋਂ। ਪਹਿਲਾਂ ਵੀ ਅਸੀਂ ਬਹਾਦਰ ਸੈਣੀ ਜੀ ਦੇ ਭਜਨ ਨੇ ਜਿਹੜੇ ਪਿੱਛੇ ਸੁਣ ਕੇ ਹਟੇ ਹਾਂ, ਬਹੁਤ ਵਧੀਆ ਭਜਨ ਗਾਉਂਦੇ ਨੇ। ਇੱਕ ਵਾਰੀ ਫੇਰ ਸ਼੍ਰੀ ਬਾਲਾ ਜੀ ਦਾ 10ਵਾਂ ਵਿਸ਼ਾਲ ਜਾਗਰਣ ਅੱਗਰਵਾਲ ਧਰਮਸ਼ਾਲਾ ਸਮਾਣਾ ਵਿਖੇ 25 ਮਈ, 25 ਮਈ ਦਿਨ ਸ਼ਨੀਵਾਰ। ਸਾਰੇ ਹੀ ਰਾਮ ਭਗਤਾਂ ਨੂੰ, ਸਾਰੇ ਹੀ ਹਨੂਮਾਨ ਭਗਤਾਂ ਨੂੰ, ਸਾਰਿਆਂ ਨੂੰ ਬੇਨਤੀ ਕਿ ਇਸ ਅਵਸਰ ਦੇ ਉੱਤੇ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ, ਬਾਲਾ ਜੀ ਦਾ, ਸਾਲਾਸਰ ਧਾਮ ਦਾ, ਸਾਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।